ਫਰਜ਼ੀ ਆਧਾਰ ਕਾਰਡ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਮੁਲਜ਼ਮਾਂ ਦੀ ਪਛਾਣ Kasim, Monis ਅਤੇ shoyeb ਦੇ ਵਜੋਂ ਹੋਈ ਹੈ। ਗੇਟ ਨੰਬਰ ਤਿੰਨ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਚਾਰ ਜੂਨ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ। ਤਾਂ ਜ਼ਿਕਰਯੋਗ ਹੈ, ਇਸ ਤੋਂ ਪਹਿਲਾਂ ਵੀ ਜੋ ਨਾਰੇ ਨੇ ਉਹ ਲਗਾਏ ਗਏ ਸਨ ਔਰ ਜਿਹੜੀ ਕਲਰ ਸਮੋਕ ਹੈ ਉਹ ਦੋ ਜਣੇ ਨੌਜਵਾਨ ਜਿਹੜੇ ਨੇ ਉਹ ਅੰਦਰ ਵੜੇ ਸਨ ਔਰ ਉਹਨਾਂ ਦੇ ਵੱਲੋਂ ਫੈਲਾਈ ਗਈ ਸੀ। ਤਾਂ ਸਾਗਰ ਇੱਕ ਦਾ ਨਾਂ ਸੀ ਔਰ ਬਾਕੀ ਹੋਰ ਜਿਹੜੇ ਸਾਥੀ ਨੇ ਉਹਨਾਂ ਦੇ ਬਾਹਰ ਨਾਰੇਬਾਜ਼ੀ ਕਰ ਰਹੇ ਸਨ। ਇਸ ਤਰੀਕੇ ਦੀ ਜਿਹੜੀ ਘਟਨਾ ਹੈ ਉਹ ਨਵੀਂ ਸੰਸਦ ਦੇ ਵਿੱਚ ਵਾਪਰੀ ਸੀ ਔਰ ਵੱਡੀ ਚੂਕ ਦੇਖਣ ਨੂੰ ਮਿਲੀ ਸੀ। ਔਰ ਉਸ ਤੋਂ ਬਾਅਦ ਕਿਉਂਕਿ ਉਹ ਜਿਹੜੇ ਨੌਜਵਾਨ ਸਨ, ਉਹ ਜਿਹੜੇ ਮੁਲਜ਼ਮ ਸਨ, ਤਾਂ ਉਹ ਕਿਸੇ ਵੀਆਈਪੀ ਪਾਸ ਤੇ ਉਹਨਾਂ ਦੀ ਐਂਟਰੀ ਹੋਈ ਸੀ, ਪਰ ਹੁਣ ਇਹ ਵੱਖਰੇ ਕਿਸਮ ਦਾ ਮਾਮਲਾ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਸੰਨਮਾਰੀ ਦੀ ਸਿਕਿਉਰਿਟੀ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। CISF ਨੇ ਤਿੰਨ ਮਜ਼ਦੂਰਾਂ ਨੂੰ ਕਾਬੂ ਕੀਤਾ ਹੈ। ਮਜ਼ਦੂਰ ਦੱਸੇ ਜਾ ਰਹੇ ਨੇ ਫਰਜ਼ੀ ਆਧਾਰ ਕਾਰਡ ਤੋਂ ਦਾਖਲ ਹੋਣ ਦੀ ਇਹ ਕੋਸ਼ਿਸ਼ ਕਰ ਰਹੇ ਸਨ। ਮੁਲਜ਼ਮਾਂ ਦੀ ਪਛਾਣ Kasim, Monis ਅਤੇ shoyeb ਦੇ ਵਜੋਂ ਹੋਈ ਹੈ। ਤਾਂ ਸਾਰਾ ਮਾਮਲਾ ਸਿਕਿਉਰਿਟੀ ਦੇ ਨਾਲ ਜੁੜਿਆ ਹੋਇਆ ਹੈ। ਨਵੀਂ ਸੰਸਦ ਦੱਸ ਦਈਏ ਕਿ ਬਣਾਈ ਗਈ, ਪਰ ਉਸ ਤੋਂ ਬਾਅਦ ਹੁਣ ਇਲੈਕਸ਼ਨ ਹੋਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਹੀ ਜਿਹੜੇ ਸੰਸਦ ਸਨ ਉਸ ਦੇ ਵਿੱਚ ਸ਼ਿਫਟ ਹੋ ਗਏ ਸਨ, ਯਾਨੀ ਕਿ ਨਵੀਂ ਸੰਸਦ ਚਾਲੂ ਕਰ ਦਿੱਤੀ ਗਈ ਸੀ, ਇੱਥੇ ਹੁਣ ਕੰਮ ਹੁੰਦਾ ਹੈ। ਤਾਂ ਚਾਰ ਜੂਨ ਨੂੰ ਨਤੀਜੇ ਦੱਸੇ ਜਾ ਰਹੇ ਸਨ, ਨਤੀਜੇ ਆ ਰਹੇ ਸੀ ਔਰ ਚਾਰ ਜੂਨ ਦੀ ਹੀ ਇਹ ਘਟਨਾ ਦੱਸੀ ਜਾ ਰਹੀ ਹੈ। ਤਿੰਨੋਂ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪਛਾਣ Kasim, Monis ਅਤੇ shoyeb ਦੇ ਵਜੋਂ ਹੋਈ ਹੈ। ਤਾਂ ਸਾਰਾ ਮਾਮਲਾ ਜਿਹੜਾ ਹੈ ਸਿਕਿਉਰਿਟੀ ਗਲਿਚਸ ਦੇ ਨਾਲ ਜੁੜਿਆ ਹੋਇਆ ਹੈ। ਤਾਂ ਸਿਕਿਉਰਿਟੀ ਦੇ ਵਿੱਚ ਸੰਨਮਾਰੀ ਕੀਤੀ ਗਈ ਹੈ ਔਰ ਕੁੱਲ ਮਿਲਾ ਕੇ ਇਹ ਮਾਮਲਾ ਜਿਹੜਾ ਹੈ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਹਲਕੇ ਦੇ ਵਿੱਚ ਸੁਭਾਵਿਕ ਤੌਰ ਤੇ ਸਿਕਿਉਰਿਟੀ ਜਾਂ ਫਿਰ ਜਿਹੜੀ ਪੁਲਿਸ ਹੈ ਜਾਂ ਜਿਹੜੀਆਂ ਹੋਰ ਟੁਕੜੀਆਂ ਤੈਨਾਤ ਨੇ ਉਹਨਾਂ ਦੇ ਵੱਲੋਂ ਨਹੀਂ ਲਿਆ ਜਾਏਗਾ। ਤਾਂ ਸੁਭਾਵਿਕ ਤੌਰ ਤੇ ਡੂੰਘਾਈ 'ਚ ਜਾਇਆ ਜਾਏਗਾ ਕਿ ਇਹਨਾਂ ਦਾ ਮਕਸਦ ਕੀ ਸੀ, ਕਿਉਂ ਇਸ ਕਿਸਮ ਦੇ ਨਾਲ ਇਹ ਜਾਲੀ ਆਧਾਰ ਕਾਰਡ ਦੇ ਅੰਦਰ ਜਾਣ ਦੀ ਇਹ ਕੋਸ਼ਿਸ਼ ਕਰ ਰਹੇ ਸਨ, ਗੇਟ ਨੰਬਰ ਤਿੰਨ ਤੋਂ ਇਹ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਤਾਂ ਸਾਰਾ ਮਾਮਲਾ ਜਿਹੜਾ ਹੈ ਉਹ ਕੀ ਹੈ, ਹੁਣ ਤੱਕ ਇਨਵੈਸਟੀਗੇਸ਼ਨ ਕੀ ਆਇਆ, ਇਸ ਦੇ ਬਾਰੇ ਵੀ ਅਸੀਂ ਜ਼ਰੂਰ ਜਾਣਕਾਰੀ ਹੋਰ ਲੈਣ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਵੱਡੀ ਖਬਰ ਤੁਹਾਨੂੰ ਜ਼ਰੂਰ ਦੱਸ ਰਹੇ ਹਾਂ। ਇਹ ਅਜਿਹਾ ਨਹੀਂ ਹੈ ਕਿ ਇਹ ਕਿਉਂਕਿ ਹਾਲ ਹੀ ਦੇ ਵਿੱਚ ਇਹ ਨਵੀਂ ਸੰਸਦ ਜਿਹੜੀ ਹੈ ਉਹ ਤਿਆਰ ਹੋਈ, ਉਸ ਤੋਂ ਬਾਅਦ ਇੱਥੇ ਸ਼ਿਫਟ ਹੋਏ, ਸਾਰਾ ਕੰਮਕਾਜ ਇੱਥੋਂ ਚੱਲਣ ਲੱਗਿਆ, ਕਿਉਂਕਿ ਥੋੜਾ ਸਮਾਂ ਪਹਿਲਾਂ ਦਾ ਜ਼ਿਕਰ ਹੈ। ਤਾਂ ਉਸ ਤੋਂ ਬਾਅਦ ਇਹ ਦੂਸਰਾ ਮਾਮਲਾ ਹੋ ਚੁੱਕਿਆ ਹੈ ਇਸ ਨਵੀਂ ਸੰਸਦ ਦੇ ਵਿੱਚ। ਹਾਲਾਂਕਿ ਜਦੋਂ ਪਹਿਲਾਂ ਇਹ ਘਟਨਾਕ੍ਰਮ ਹੋਇਆ ਸੀ, ਜਦੋਂ ਉਹ ਕਲਰ ਸਮੋਕ ਫੈਲਾਈ ਗਈ ਸੀ, ਨਾਰੇ ਲੱਗੇ ਸੀ, ਤਾਂ ਉਸ ਵੇਲੇ ਵੀ ਕਈਆਂ ਨੇ ਸਵਾਲ ਚੁੱਕੇ ਸੀ ਕਿ ਪੁਰਾਣੀ ਸੰਸਦ ਚ ਅਜਿਹੀ ਕਦੇ ਨੌਬਤ ਨਹੀਂ ਆਈ। ਤਾਂ ਅੱਜ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ ਐਨਡੀਏ। ਸੰਸਦੀ ਦਲ ਦੀ ਬੈਠਕ ਤੋਂ ਬਾਅਦ ਦੱਸਦੀ ਕਿ ਰਾਸ਼ਟਰਪਤੀ ਨੂੰ ਐਨਡੀਏ ਲੀਡਰ ਮਿਲਣਗੇ। ਤਾਂ ਪੀਐਮ ਮੋਦੀ ਨੂੰ ਐਨਡੀਏ ਸੰਸਦੀ ਦਲ ਦਾ ਨੇਤਾ ਚੁਣਿਆ ਜਾਏਗਾ। ਸਵੇਰੇ ਗਿਆਰਾਂ ਵਜੇ ਐਨਡੀਏ ਸੰਸਦੀ ਦਲ ਦੀ ਮੀਟਿੰਗ ਹੋਏਗੀ। ਤਾਂ ਬੈਠਕ ਦੇ ਵਿੱਚ ਐਨਡੀਏ ਦੇ ਸਾਂਸਦਾਂ ਦੇ ਸਮੇਤ ਵੱਡੇ ਆਗੂ ਸ਼ਾਮਲ ਹੋ ਰਹੇ ਨੇ ਔਰ ਦੋ ਸੌ ਚਾਲੀ ਨੰਬਰ ਬੀਜੇਪੀ ਨੂੰ ਹਾਸਲ ਹੁੰਦਾ ਹੈ ਤਾਂ ਦੋ ਸੌ ਬਾਨਵੇਂ ਐਨਡੀਏ ਦੇ ਕੋਲ ਹੈ। ਤਾਂ ਐਨਡੀਏ ਦੇ ਵਿੱਚ ਜਿਹੜੇ ਸਾਥੀ ਨੇ ਉਹਨਾਂ ਦੀਆਂ ਆਪਣੀਆਂ ਸ਼ਰਤਾਂ ਨੇ, ਉਹਨਾਂ ਦੀਆਂ ਆਪਣੀਆਂ ਡਿਮਾਂਡਸ ਨੇ, ਜਿਸ ਨੂੰ ਲੈ ਕੇ ਚਰਚਾ ਲਗਾਤਾਰ ਹੋ ਰਹੀ ਹੈ। ਤਾਂ ਜੇਡੀਯੂ ਦੇ ਵੱਲੋਂ, ਟੀਡੀਪੀ ਦੇ ਵੱਲੋਂ ਡਿਮਾਂਡਸ ਜਿਹੜੀਆਂ ਨੇ ਰੱਖੀਆਂ ਜਾ ਰਹੀਆਂ ਨੇ।
ਔਰ ਖਾਸ ਤੌਰ ਤੇ ਜੇਡੀਯੂ ਦਾ ਜ਼ਿਕਰ ਕੀਤਾ ਜਾਏ ਤਾਂ ਆਪਣੇ ਮਸਲੇ ਵੀ ਜਿਹੜੇ ਉਹ ਰੱਖ ਰਿਹਾ ਹੈ। ਅਗਨੀਵੀਰ ਯੋਜਨਾ ਨੂੰ ਲੈ ਕੇ ਉਹਨਾਂ ਨੇ ਵਿਰੋਧ ਕੀਤਾ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਜਾਣਕਾਰੀ ਹੈ ਤਾਂ ਅੱਜ ਪੀਐਮ ਮੋਦੀ ਨੂੰ ਐਨਡੀਏ ਸੰਸਦੀ ਦਲ ਦਾ ਨੇਤਾ ਚੁਣਿਆ ਜਾਏਗਾ?
ਦੇਖੋ, ਕਾਫੀ ਅਹਿਮ ਹੈ ਕਿਉਂਕਿ ਹੈਟ੍ਰਿਕ ਕਰਦੇ ਹੋਏ ਨਜ਼ਰ ਆਣਗੇ ਪ੍ਰਧਾਨ ਮੰਤਰੀ ਦੇ ਤੌਰ ਤੇ ਨਰਿੰਦਰ ਮੋਦੀ। ਔਰ ਅੱਜ ਜਿਹੜੇ ਬੀਜੇਪੀ ਦੇ ਤਮਾਮ ਅਲਾਈਅੰਸ ਪਾਰਟਨਰ ਨੇ, ਉਹਨਾਂ ਦੀ ਜਿਹੜੀ ਬੈਠਕ ਹੋਣੀ ਹੈ ਔਰ ਉਸ ਉਸ ਦੇ ਨਾਲ ਨਾਲ ਬੀਜੇਪੀ ਦੀ ਜਿਹੜੀ ਪਾਰਲੀਮੈਂਟ ਦੀ ਬੋਰਡ ਪਾਰਲੀਮੈਂਟਰੀ ਬੋਰਡ ਦੀ ਬੈਠਕ ਹੋਣੀ ਹੈ, ਉਸ ਦੇ ਵਿੱਚ ਜਿਹੜਾ ਇਹਨਾਂ ਨੂੰ ਨੇਤਾ ਚੁਣਿਆ ਜਾਏਗਾ। ਔਰ ਸਿੱਧੇ ਤੌਰ ਤੇ ਹੁਣ ਨੌ ਤਰੀਕ ਨੂੰ ਨੌ ਤਰੀਕ ਨੂੰ ਸਮਾਂ ਰੱਖਿਆ ਗਿਆ ਓਥ ਲੈਣ ਦੇ ਲਈ ਔਰ ਇਸ ਦੇ ਲਈ ਖਾਸ ਤੌਰ ਤੇ ਕਈ ਸਾਰੇ ਗੈਸਟ ਜਿਹੜੇ ਨੇ ਉਹ ਬੁਲਾਏ ਗਏ ਨੇ, ਜਿਨ੍ਹਾਂ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਜਿਨ੍ਹਾਂ ਨੇ ਸੈਂਟਰਲ ਵਿਸਟਾ ਪ੍ਰੋਜੈਕਟ ਤਿਆਰ ਕੀਤਾ ਸੀ, ਉਹ ਲੇਬਰ ਨੂੰ ਬੁਲਾਇਆ ਗਿਆ। ਇਸ ਤੋਂ ਇਲਾਵਾ ਜਿਹੜੀ ਰੇਲਵੇ, ਵੰਦੇ ਭਾਰਤ ਅਤੇ ਮੈਟਰੋ ਦੇ ਜਿਹੜਾ ਸਟਾਫ ਹੈ, ਉਹਨਾਂ ਨੂੰ ਬੁਲਾਇਆ ਗਿਆ ਔਰ ਇਸ ਤੋਂ ਇਲਾਵਾ ਟਰਾਂਸਜੈਂਡਰ ਕੁਛ ਨੇ, ਉਹਨਾਂ ਨੂੰ ਵੀ ਜਿਹੜਾ ਵਾ ਸੱਦਾ ਪੱਤਰ ਭੇਜਿਆ ਗਿਆ।
ਹੂੰ
ਯਾਨੀ ਕਿ ਮਜ਼ਦੂਰਾਂ ਤੇ ਖਾਸ ਧਿਆਨ ਉਹਦੇ ਦੌਰਾਨ ਜਿਹੜਾ ਵਾ ਉਹ ਰਹਿਣ ਵਾਲਾ ਵਾ। ਔਰ ਹੁਣ ਪ੍ਰਧਾਨ ਮੰਤਰੀ ਦੇ ਤੌਰ ਤੇ ਤੀਸਰੀ ਵਾਰ ਨਰਿੰਦਰ ਮੋਦੀ ਜਿਹੜੇ ਨੇ ਉਹ ਓਥ ਲੈਣ ਜਾ ਰਹੇ ਨੇ। ਹਾਲਾਂਕਿ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਜਿਹੜਾ ਇਹ ਤੀਸਰਾ ਜਿਹੜਾ ਇਹਨਾਂ ਦਾ ਕਾਰਜਕਾਲ ਹੋਏਗਾ, ਉਸ ਦੇ ਵਿੱਚ ਕਈ ਸਾਰੀਆਂ ਚੁਣੌਤੀਆਂ ਇਸ ਕਰਕੇ ਵੀ ਰਹਿਣ ਵਾਲੀਆਂ ਨੇ, ਜਿਹੜਾ ਜਾਦੂਈ ਅੰਕੜਾ ਦੋ ਸੌ ਬਹੱਤਰ ਦਾ ਵਾ, ਉੱਥੇ ਤੱਕ ਬੀਜੇਪੀ ਨਹੀਂ ਪਹੁੰਚ ਸਕੀ ਹੈ।
ਹੂੰ
ਔਰ ਜਿਹੜੇ ਸਹਿਯੋਗੀ ਦਲ ਨੇ, ਚਾਹੇ ਜੇਡੀਯੂ ਹੋਵੇ ਚਾਹੇ ਟੀਐਮਸੀ ਹੋਵੇ, ਇਹਨਾਂ ਨੇ ਕਈ ਸਾਰੀਆਂ ਸ਼ਰਤਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਹੂੰ
ਖਾਸ ਤੌਰ ਤੇ ਨਿਤਿਸ਼ ਕੁਮਾਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਇੱਕ ਤਾਂ ਅਗਨੀਵੀਰ ਜਿਹੜੀ ਸਕੀਮ ਲਿਆਂਦੀ ਹੈ ਉਸ ਦੇ ਉੱਤੇ ਰਿਵਿਊ ਕੀਤਾ ਜਾਵੇ, ਉਸ ਨੂੰ ਬਦਲਣ ਦੀ ਲੋੜ ਹੈ। ਇਸ ਤੋਂ ਇਲਾਵਾ ਕਈ ਸਾਰੇ ਜਿਹੜੇ ਵੱਡੇ ਮਹਿਕਮੇ ਨੇ, ਚਾਹੇ ਰੇਲਵੇ ਦਾ ਮਹਿਕਮਾ ਹੋਵੇ, ਚਾਹੇ ਖਜ਼ਾਨੇ ਦਾ ਮਹਿਕਮਾ ਹੋਵੇ, ਚਾਹੇ ਖੇਤੀਬਾੜੀ ਦਾ ਮਹਿਕਮਾ ਹੋਵੇ, ਇਹਨਾਂ ਦੀ ਮੰਗ ਕਰਦੇ ਹੋਏ ਨਿਤਿਸ਼ ਕੁਮਾਰ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਨਾਇਡੂ ਜਿਹੜੇ ਨੇ ਉਹ ਮੰਗ ਕਰ ਰਹੇ ਨੇ ਕਿ ਇੱਕ ਤਾਂ ਲੋਕ ਸਭਾ ਸਪੀਕਰ ਦਾ ਅਹੁਦਾ ਜਿਹੜਾ ਵਾ ਉਹਨਾਂ ਦੀ ਪਾਰਟੀ ਨੂੰ ਦਿੱਤਾ ਜਾਵੇ ਔਰ ਦੂਜਾ ਐਨਡੀਏ ਦਾ ਕਨਵੀਨਰ ਵੀ ਬਣਾਇਆ ਜਾਵੇ।
ਜੀ
ਤਾਂ ਕਈ ਸਾਰੇ ਚੈਲੰਜ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਦੇ ਤੌਰ ਤੇ ਜਦੋਂ ਰਲੀ ਮਿਲੀ ਸਰਕਾਰ ਹੁੰਦੀ ਹੈ ਤਾਂ ਨਰਿੰਦਰ ਮੋਦੀ ਦੇ ਸਾਹਮਣੇ ਰਹਿਣ ਵਾਲੇ ਨੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਸਰਕਾਰ ਬਣ ਰਹੀ ਹੈ ਪਰ ਗੱਠਜੋੜ ਦੇ ਨਾਲ, ਔਰ ਗੱਠਜੋੜ ਦੇ ਵਿੱਚ ਵੀ ਬਹੁਤ ਸਾਰੇ ਅਸੀਂ ਕਹਿ ਸਕਦੇ ਚੁਣੌਤੀਆਂ ਇਸ ਵੇਲੇ ਬੀਜੇਪੀ ਸਰਕਾਰ ਦੇ ਲਈ ਨੇ, ਬੀਜੇਪੀ ਦੇ ਲਈ ਨੇ ਕਿ ਕਿਸ ਤਰੀਕੇ ਦੇ ਨਾਲ ਸਾਰੇ ਸਾਥੀ ਨਾਲ ਰਹਿਣ ਔਰ ਨਾਲ ਚੱਲਣ। ਅੱਗੇ ਵਧਦੇ ਹਾਂ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਗੱਠਜੋੜ ਨਹੀਂ ਚੱਲੇਗਾ। ਵਿਧਾਨ ਸਭਾ ਚੋਣਾਂ ਦੇ ਵਿੱਚ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਨਹੀਂ ਕਰੇਗੀ ਆਮ ਆਦਮੀ ਪਾਰਟੀ। ਤਾਂ ਦਿੱਲੀ ਦੇ ਕੈਬਨਿਟ ਮੰਤਰੀ ਗੋਪਾਲ ਰਾਏ ਦਾ ਇਹ ਬਿਆਨ ਆਇਆ ਹੈ। ਤਾਂ ਸਿਰਫ ਲੋਕ ਸਭਾ ਇਲੈਕਸ਼ਨ ਦੇ ਲਈ ਹੀ ਗੱਠਜੋੜ ਹੋਇਆ ਸੀ। ਗੋਪਾਲ ਰਾਏ ਨੇ ਕਿਹਾ ਹੈ ਦਿੱਲੀ ਵਿਧਾਨ ਸਭਾ ਚੋਣਾਂ ਇਕੱਲੇ ਲੜਾਂਗੇ। ਬੀਜੇਪੀ ਆਗੂ ਸ਼ਹਿਜ਼ਾਦ ਸ਼ਹਿਜ਼ਾਦ ਪੂਨਾਵਾਲਾ ਨੇ ਦੱਸ ਦਈਏ ਕਿ ਨਿਸ਼ਾਨਾ ਸਾਧਿਆ ਹੈ। ਇਹ ਗੱਠਜੋੜ ਸਿਰਫ ਮਤਲਬ ਦਾ ਸੀ, ਬੀਜੇਪੀ ਇਹ ਕਹਿ ਰਹੀ ਹੈ, ਤੰਜ ਕੱਸ ਰਹੀ ਹੈ। ਸੱਤ ਦੀਆਂ ਸੱਤ ਸੀਟਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਬੀਜੇਪੀ ਦੇ ਖਾਤੇ ਗਈਆਂ ਨੇ, ਇੱਕ ਵੀ ਸੀਟ ਜਿਹੜੀ ਹੈ ਉਹ ਕਾਮਯਾਬ ਨਹੀਂ ਹੋਈ, ਨਾ ਕਾਂਗਰਸ ਪਾਰਟੀ ਨਾ ਆਮ ਆਦਮੀ ਪਾਰਟੀ ਲੈਣ ਦੇ ਵਿੱਚ। ਇਸ ਤੋਂ ਬਾਅਦ ਸਟੇਟਮੈਂਟ ਆਈ ਹੈ, ਦਿੱਲੀ ਵਿੱਚ ਦੋਸਤੀ ਕਰ ਰਹੇ ਸੀ ਔਰ ਬੀਜੇਪੀ ਇਹ ਕਹਿ ਰਹੀ ਹੈ ਕਿ ਪੰਜਾਬ 'ਚ ਦੁਸ਼ਮਣ ਸੀ, ਇਹ ਗੱਠਜੋੜ ਫਰੈਂਡਸ਼ਿਪ ਵਿਦ ਬੈਨੀਫਿਟ ਸੀ, ਤਾਂ ਬੀਜੇਪੀ ਦਾ ਇਹ ਕਹਿਣਾ ਹੈ। ਹੁਣ ਇਸ ਗੱਠਜੋੜ ਦਾ ਤਿੰਨ ਤਲਾਕ ਹੋ ਗਿਆ। ਕਾਂਗਰਸ ਆਗੂ ਦੇਵੇਂਦਰ ਯਾਦਵ ਦਾ ਵੀ ਬਿਆਨ ਆਇਆ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਸਾਫ਼ ਸੀ ਕਿ ਅਸੀਂ ਵਿਧਾਨ ਸਭਾ ਵੱਖਰੇ ਲੜਾਂਗੇ।
ये बहुत साफ है कि ये अलायंस लोकसभा चुनाव के लिए था। लोकसभा चुनाव हमने ईमानदारी से मिलकर के लड़ा है। दिल्ली जो विधानसभा का चुनाव है, उसके लिए देश भर में कोई गठबंधन नहीं है और दिल्ली के अंदर दिल्ली की जनता के साथ मिलकर के हम इस लड़ाई को लड़ेंगे और जीतेंगे।
बीच। वैसे भी ये मतलब का ही गठबंधन था। दिल्ली में दोस्ती कर रहे थे, पंजाब में कुश्ती कर रहे थे और चंडीगढ़ में मस्ती कर रहे थे। It was a friendship with benefits. और फ्रेंडशिप विद बेनिफिट्स का मतलब यह है कि जैसे ही बेनिफिट खत्म तो फ्रेंडशिप खत्म। और इसीलिए अब ये जो कुछ दिनों पहले निकाह फरमाया था, तीन तलाक में तब्दील हो गया। अब देखिए, कांग्रेस पार्टी फिर से, जैसे पंजाब में आम आदमी पार्टी को भ्रष्टाचारी कहती है, कहती है कि ये उग्रवादियों के साथ है, अब दिल्ली में भी जो एक दूसरे के तारीफों के पुल बांध रहे थे वो एक दूसरे को गालियां देंगे। यही इंडी अलायंस का चरित्र है। अब तो केवल यहां पर तीन तलाक हुआ है।
मैं समझता हूं कि हमने एक चुनाव से पहले इंडिया गठबंधन के रूप में एक मजबूत अलायंस बनाने की कोशिश की। देश के लोकतंत्र को बचाने की इस लड़ाई में बहुत सारे लाइक माइंडेड लोग साथ में आए। इसी प्रकार से आम आदमी पार्टी भी दिल्ली में हमारे साथ आई। हमने चुनाव लड़ा, अच्छे कोऑर्डिनेशन के साथ लड़ा और मुझे खुशी है कि लोगों ने उसको एक्सेप्ट भी किया। कहीं ना कहीं आप देख रहे हैं कि हमारा जो वोट प्रतिशत था वो इस दौरान बढ़ा है, लेकिन मैं स्पष्ट करना चाहता हूं कि जो हमारा अलायंस।